ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, welcome ਆ ਜੀ ਅੱਜ ਦੇ ਵਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ ਮਨਦੀਪ ਸਿੰਘ। ਤੇ ਪਹਿਲਾਂ ਤੇ ਵੈਦਰ ਚੈੱਕ ਕਰੋ, ਵੈਦਰ ਵੈਦਰ ਕਿੱਡਾ ਸੋਹਣਾ ਲੱਗ ਰਿਹਾ, ਦੇਖੋ ਤਾਂ ਸਹੀ ਇੱਕ ਵਾਰੀ। ਓਏ ਹੋਏ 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 ਹੋਏ, ਮੈਂ ਵੈਦਰ ਵੇਖ ਕੇ, ਮੌਸਮ ਵੇਖ ਕੇ ਤੇ ਆਪਾਂ ਨਿਕਲ ਆਏ ਆ ਖੇਤਾਂ 'ਚ ਸੈਰ ਕਰਨ। ਤੁਹਾਨੂੰ ਪਤਾ ਜਿੱਦਾਂ ਆਪਾਂ ਤਾਂ ਰਹੀਦਾ ਵੀ ਡੇਰੇ ਤੇ ਆ, ਉਹ ਦਾਸ ਦਾ ਘਰ ਚਿੱਟਾ ਆ ਇਹ ਉਹ ਜਿਹੜਾ, ਤੇ ਚੈੱਕ ਕਰੋ ਇੱਕ ਵਾਰੀ। ਤੇ ਬੱਦਲ ਤੇ ਇਦਾਂ ਲੱਗਣ ਦੇ ਜਿੱਦਾਂ ਜ਼ਮੀਨ ਦੇ ਨਾਲ ਹੀ ਲੱਗੇ ਹੁੰਦੇ, ਉਹ ਜਿੱਦਾਂ ਬਿਲਕੁਲ ਨਾਲ ਹੀ ਲੱਗੇ ਹੁੰਦੇ। ਤੇ ਅੱਜ ਤੁਹਾਡੇ ਨਾਲ ਵਲੌਗ 'ਚ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ, ਦੇਖਦੇ ਆ ਕਿੰਨੇ ਕੁ ਜਾਣੇ ਇਸ ਗੱਲ ਨਾਲ ਸਹਿਮਤ ਹੁੰਦੇ ਤੇ ਕਿੰਨੇ ਕੁ ਨਹੀਂ। ਦੇਖੋ, ਮੇਰੇ ਯਾਰ ਦੋਸਤ ਦਾ ਵਿਆਹ ਸੀ ਇੱਕ ਦਾ, ਆ ਦੋ ਚਾਰ ਦਿਨ ਹੀ ਹੋਏ ਆ, ਚਾਰ ਕੁ ਦਿਨ ਹੋ ਗਏ ਆ ਵਿਆਹ ਨੂੰ, ਵਿਆਹ ਹੋਏ ਨੂੰ। ਦੇਖੋ, ਉਹਨਾਂ ਘੱਟੋ ਘੱਟ ਨਹੀਂ ਆਪਣੇ ਵਿਆਹ ਤੇ ਬੜਾ ਵਧੀਆ ਸਿਸਟਮ ਅਰੇਂਜਮੈਂਟ ਕੀਤਾ, ਘੱਟੋ ਘੱਟ ਨਹੀਂ ਤਾਂ ਵਿਆਹ ਤੇ ਪੱਚੀ ਤੀਹ ਲੱਖ ਰੁਪਈਆ ਖਰਚਾ ਕਰ ਦਿੱਤਾ ਹੋਣਾ। ਹੁਣ ਪੱਚੀ ਤੀਹ ਲੱਖ ਆਪਣਾ ਖਰਚਾ ਕੀਤਾ ਆਪਣੇ ਵੱਲੋਂ ਤੇ ਵੀਹ ਪੱਚੀ ਲੱਖ ਹੀ ਪੱਚੀ ਤੀਹ ਲੱਖ ਹੀ ਕੁੜੀ ਵਾਲਿਆਂ ਦਾ ਖਰਚ ਕਰਵਾਇਆ। ਹੁਣ ਪੱਚੀ ਤੀਹ ਲੱਖ ਮੰਨ ਲਓ, ਪੱਚੀ ਲੱਖ ਮੁੰਡੇ ਵਾਲਿਆਂ ਦਾ, ਪੱਚੀ ਲੱਖ ਕੁੜੀ ਵਾਲਿਆਂ ਦਾ, ਕਿੰਨਾ ਹੋ ਗਿਆ ਟੋਟਲ? ਪੰਜਾਹ ਲੱਖ। ਕੀ ਪੰਜਾਹ ਲੱਖ ਇੱਕ ਦਿਨ ਦੇ ਵਿੱਚ, ਇੱਕ ਦਿਨ ਦੇ ਵਿਆਹ ਤੇ ਲਾਉਣਾ ਜਾਇਜ਼ ਆ? ਕਿੰਨਾ ਕੁ ਜਾਇਜ਼ ਆ? ਕਮੈਂਟ ਕਰਕੇ ਦੱਸਿਓ। ਮੈਂ ਆਪਣੇ ਆਪਣੀ ਆਪਣੀ ਸੋਚ ਦੇ ਮੁਤਾਬਕ ਇਹ ਕਹਿਣਾ ਕਿ ਬੰਦੇ ਨੂੰ ਵਿਆਹ ਬਿਲਕੁਲ ਸਾਦਾ ਨਾਰਮਲ ਕਰਨਾ ਚਾਹੀਦਾ। ਤੇ ਜਿਹੜੇ ਉਹ ਪੈਸੇ ਆ, ਮੰਨ ਲਓ ਜੇ ਇਹ ਪੰਜਾਹ ਲੱਖ ਰੁਪਈਏ ਦਾ ਕੋਈ ਵੀ ਕੁੜੀ ਮੁੰਡੇ ਨੂੰ ਕੰਮ ਖੋਲ੍ਹ ਦਿਓ ਜਾਂ ਕੋਈ ਬਿਜ਼ਨਸ ਕਰਵਾ ਦਿਓ ਇਹਨਾਂ ਦਾ, ਤੇ ਇਹਨਾਂ ਦੇ ਫਿਊਚਰ ਆਉਣ ਵਾਲਾ ਸੇਫ, ਜੋ ਮਰਜ਼ੀ ਕਰਨ ਆਪਣੇ ਫਿਊਚਰ ਦੇ ਵਿੱਚ, ਜਿੰਨਾ ਮਰਜ਼ੀ ਪੈਸਾ ਕਮਾਉਣ। ਇਹ ਉਹ ਪੰਜਾਹ ਲੱਖ ਰੁਪਈਆ ਜਿਹੜਾ ਇੱਕ ਦਿਨ ਦੇ ਵਿੱਚ ਕਿੰਨਿਆਂ ਨੂੰ ਖਵਾਤਾ, ਮੰਨ ਲਾ ਆਪਣੇ ਬਰਾਤ ਬਰਾਤੀਆਂ ਨੂੰ ਖਵਾਤਾ ਜਾਂ ਜਿਹਨੂੰ ਵੀ ਖਵਾਤਾ, ਪਰ ਐਂਡ ਤੇ ਮਿੱਤਰੋ ਅਸੀਂ ਵਿਆਹ ਬੜੇ ਖਾਧੇ ਆ, ਤੁਸੀਂ ਬੜੇ ਖਾਧੇ ਹੋਣੇ ਆ। ਐਂਡ ਤੇ ਪਤਾ ਕੀ ਮਿਲਦਾ ਵਾ? ਜਿੰਨਾ ਮਰਜ਼ੀ ਖਰਚਾ ਕਰ ਲਓ, ਜਿੰਨਾ ਯਾਰ ਮਜ਼ਾ ਨਹੀਂ ਆਇਆ, ਯਾਰ ਆਹ ਚੀਜ਼ ਵਧੀਆ ਨਹੀਂ ਸੀ, ਯਾਰ ਆਹ ਤੇ ਬਿਲਕੁਲ ਹੀ ਇਸ ਗੱਲ ਦਾ ਤੇ ਬੇੜਾ ਹੀ ਬਿਠਾਤਾ, ਆਹ ਨਹੀਂ ਸਹੀ, ਹਲਵਾਈ ਦਾ ਆਹ ਰੋਟੀ ਪਾਣੀ ਦਾ ਸਿਸਟਮ ਨਹੀਂ ਸਹੀ, ਜਾਂ ਕਿਸੇ ਨਾ ਕਿਸੇ ਚੀਜ਼ ਦਾ ਨੁਕਸ ਕੱਢਣਾ ਹੀ ਐਂਡ ਆਫ the ਡੇ। ਜਦੋਂ ਉਹ ਵਿਆਹ ਖਤਮ ਹੋ ਜਾਂਦਾ ਬਾਅਦ 'ਚ ਤੁਹਾਨੂੰ ਪਤਾ ਹਮੇਸ਼ਾ ਕਿਸੇ ਨਾ ਕਿਸੇ ਗੱਲ 'ਚ ਨੁਕਸ ਕੱਢਿਆ ਹੀ ਜਾਂਦਾ ਹਮੇਸ਼ਾ। ਤੇ ਜੇ ਇਹੀ ਆਪਾਂ ਬਾਕੀ ਆਪਣੀ ਆਪਣੀ ਸੋਚ ਆ ਬਾਈ, ਮੇਰੀ ਇਹ ਸੋਚ ਆ ਕਿ ਉਹੀ ਜੇ ਉਹਨਾਂ ਨੂੰ ਪੱਚੀ ਪੱਚੀ ਪੰਜਾਹ ਲੱਖ ਰੁਪਈਏ ਦਾ ਕੋਈ ਬਿਜ਼ਨਸ ਉਹਨਾਂ ਨੂੰ ਉਹ ਘਰ ਦੇ ਉਹਨਾਂ ਨੂੰ ਖੋਲ੍ਹ ਕੇ ਦੇ ਦੇਣ ਤੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਕਰ ਸਕਦੇ ਆ ਉਸ ਤੋਂ। ਤੇ ਪੰਜਾਹ ਲੱਖ ਰੁਪਈਆ ਲਾ ਕੇ ਵੀ ਜੇ ਸ਼ਾਮ ਨੂੰ ਇਹੀ ਸੁਣਨ ਨੂੰ ਮਿਲਿਆ ਕਿ ਯਾਰ ਗੱਲ ਨਹੀਂ ਬਣੀ, ਮਜ਼ਾ ਨਹੀਂ ਆਇਆ ਆਹ ਚੀਜ਼ ਦਾ, ਆਹ ਚੀਜ਼ ਆਹ ਚੀਜ਼ ਨਹੀਂ ਸਹੀ, ਆਹ ਚੀਜ਼ ਦੀ ਘਾਟ ਆ, ਉਹਦੇ ਨਾਲੋਂ ਤਾਂ ਸਹੀ ਆ ਨਾ ਕਿ ਆਪਣਾ ਸਿਰਫ ਬਿਜ਼ਨਸ ਕੀਤਾ ਜਾਵੇ, ਕੋਈ ਬੱਚਿਆਂ ਨੂੰ ਖੋਲ੍ਹ ਕੇ ਦਿਓ ਉਹਨਾਂ ਦੀ। ਜੇ ਇਹੀ ਪੱਚੀ ਪੰਜਾਹ ਲੱਖ ਲਾ ਕੇ ਉਹਨਾਂ ਨੂੰ ਕੋਈ ਡਿਪਲੋਮਾ, ਕੋਈ ਉਹਨਾਂ ਦੀ ਪਹਿਲਾਂ ਪੜ੍ਹਾਈ 'ਤੇ ਖਰਚ ਕਰੋ, ਤੇ ਉਹ ਚੀਜ਼ ਜ਼ਿਆਦਾ ਵਧੀਆ ਲੱਗਦੀ ਆ ਮੈਨੂੰ ਕਿ ਉਹਨਾਂ ਦੀ ਐਜੂਕੇਸ਼ਨ 'ਤੇ ਖਰਚ ਕੀਤਾ ਜਾਵੇ ਮੇਰੇ ਹਿਸਾਬ ਨਾਲ। ਤੇ ਦੂਸਰੀ ਗੱਲ, ਹੁਣ ਆਪਾਂ ਦੂਸਰੇ ਪੁਆਇੰਟ ਤੇ ਵੀ ਇੱਕ ਗੱਲ ਕਰ ਲੈਂਦੇ ਆ। ਤੇ ਹਮੇਸ਼ਾ ਬਹੁਤ ਮੁੰਡੇ ਆ ਤੇ ਬਹੁਤ ਵੀਰ ਭਰਾ ਵਾ ਜਿਹੜੇ ਹਮੇਸ਼ਾ ਇਹ ਗੱਲ ਕਰਦੇ ਹੁੰਦੇ ਆ ਕਿ ਮੈਂ ਵਿਆਹ ਸਾਦਾ ਕਰਾਉਣਾ। ਬਿਲਕੁਲ ਸਾਦਾ ਕਹਿਣ ਦਾ ਮਤਲਬ ਕਿ ਅੱਠ ਦਸ ਜੀ ਆਪਣੇ ਘਰ ਦੇ ਲਿਜਾ ਕੇ ਫੇਰੇ ਫੇਰ ਕੇ ਘਰ ਆ ਜਾਣਾ। ਪਰ ਉੱਥੇ ਕੁੜੀ ਵਾਲੇ ਅੜ ਜਾਂਦੇ ਆ ਜ਼ਿਆਦਾ। ਜ਼ਿਆਦਾਤਰ ਇਹ ਵੀ ਕੇਸ ਆਏ ਆ, ਇਹ ਵੀ ਸੁਣਨ ਨੂੰ ਮਿਲਿਆ ਕਿ ਕੁੜੀ ਵਾਲੇ ਨਹੀਂ ਮੰਨਦੇ, ਕਿ ਕੁੜੀ ਵਾਲੇ ਕਹਿੰਦੇ ਆ ਕਿ ਨਹੀਂ, ਅਸੀਂ ਤੇ ਬਈ ਵਿਆਹ ਆਪਾਂ ਤੇ ਗੱਜ ਵੱਜ ਕੇ ਕਰਨਾ, ਆਪਾਂ ਤੇ ਪੈਸਾ ਖਰਚ ਕਰਨਾ ਆ। ਸਿੱਧੀ ਗੱਲ ਆ ਨਾ ਕਹਿਣ ਦਾ ਮਤਲਬ। ਤੇ ਇਦਾਂ ਦੇ ਕੇਸ ਵੀ ਬਹੁਤ ਆਉਂਦੇ। ਪਰ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ, ਤੁਸੀਂ ਕੀ ਸੋਚਦੇ ਹੋ ਇਸ ਬਾਰੇ ਕਿ ਇਦਾਂ ਕਰਨਾ ਚਾਹੀਦਾ, ਕਿ ਇੰਨਾ ਪੈਸਾ ਵਿਆਹਾਂ ਤੇ ਖਰਚ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ, ਜਾਇਜ਼ ਆ ਜਾਂ ਨਹੀਂ ਜਾਇਜ਼, ਜ਼ਰੂਰ ਦੱਸਿਓ। ਆਜੋ ਹੁਣ ਚੱਲਦੇ ਆ ਆਪਾਂ ਅੱਗੇ। ਬੱਦਲ ਦੇਖਣ ਨੂੰ ਤੇ ਦੇਖੋ ਕਿੱਡੇ ਸੋਹਣੇ ਲੱਗ ਰਹੇ ਆ, ਦੇਖੋ ਤੁਸੀਂ ਚੈੱਕ ਕਰੋ ਇੱਕ ਵਾਰੀ। ਤੇ ਰਾਤੀ ਕਿਤੇ ਤੂਫਾਨ, ਹਨੇਰ ਤੂਫਾਨ ਚੱਲਿਆ ਰਾਤੀ, ਤੇ ਇਹਨਾਂ ਬੱਦਲਾਂ ਨੇ ਸੌਣ ਨਹੀਂ ਦਿੱਤਾ ਰਾਤੀ। ਖਿੜਕੀਆਂ ਦਰਵਾਜ਼ੇ ਖੜ ਖੜ ਵੱਜਣ, ਖੜ ਖੜ। ਤੇ ਸਵੇਰੇ ਜਦੋਂ ਉੱਠ ਕੇ ਦੇਖਿਆ ਤੇ ਚੰਗਾ ਖਲਾਰਾ ਪਾਇਆ ਇਹਨੇ ਹਨੇਰ ਝੱਖੜ ਨੇ। ਤੇ ਦੇਖਣ ਨੂੰ ਹੀ ਸੋਹਣੇ ਲੱਗਦੇ ਆ ਵੈਸੇ ਮਿੱਤਰੋ, ਪਰ ਜਦੋਂ ਇਦਾਂ ਹੀ ਖਰਾਬੀ ਕਰਦੇ ਫੇਰ ਨਹੀਂ। ਤੇ ਬਾਹਲਾ ਹੀ ਸੋਹਣਾ ਵੈਦਰ ਹੋਇਆ। ਤੇ ਆਪਾਂ ਨਿਕਲੇ ਆ ਖੇਤਾਂ 'ਚ ਸੈਰ ਕਰਨ। ਸੈਰ ਸਵੇਰੇ ਉੱਠ ਕੇ ਜਦੋਂ ਇੱਧਰ ਨੂੰ ਵੇਖੀਦਾ ਨਾ ਇੱਕ ਵਾਰੀ, ਤੇ ਨਾਲ ਹੀ ਦਿਲ ਜਿਹਾ ਕਰ ਆਉਂਦਾ ਕਿ ਯਾਰ ਉਹ ਚੱਲ ਆਜੋ ਸੈਰ ਕਰ ਆਉਂਦੇ ਆ, ਨਾਲੇ ਤੁਹਾਨੂੰ ਵਿਊ ਦਿਖਾ ਲਿਆਉਂਦੇ ਆ ਪੈ ਆਪਣੇ ਇੱਥੇ Italy ਦੇ ਖੇਤਾਂ ਦਾ। ਇਹ ਆ Italy ਦੇ ਖੇਤ ਮਿੱਤਰੋ, ਕਿਤੇ ਵਾਹੁਣੇ ਸ਼ੁਰੂ ਕਰਤੇ ਆ ਹੁਣ ਇਹਨਾਂ ਨੇ ਵੀ, ਬਸ ਫਸਲ ਦੀ ਤਿਆਰੀ ਆ, ਬਿਲਕੁਲ ਤਿਆਰੀ। ਜ਼ਮੀਨਾਂ ਵਾਹਤੀਆਂ ਇਹਨਾਂ ਨੇ ਵੀ, ਸਾਰੇ ਵਾਹਣ ਵਾਹ ਕੇ ਐਨ ਹੁਣ ਖਾਲੀ ਛੱਡਤੇ ਆ, ਥੋੜਾ ਟਾਈਮ ਇਹ ਰੱਖਣਗੇ ਖਾਲੀ, ਉਸ ਤੋਂ ਬਾਅਦ ਇਹ ਬਿਜਾਈ ਕਰਨਗੇ। ਆਜੋ ਤੁਹਾਨੂੰ ਦਿਖਾਵਾਂ ਵਾਏ ਵਾਹਣ ਇਹਨਾਂ ਦੇ। ਲਓ ਜੀ, ਹੁਣ ਆਏ ਆ ਆਪਾਂ ਦੁੱਧ ਲੈਣ। ਮਾਈ ਕਰ ਰਹੀ ਆ ਵੇਟ। ਤੇ ਇੱਥੋਂ Ciao, come va?
Ciao. Io male.
Bene?
Sì, sì.
Stanca? Si vedo stanco.
Beh, insomma, oggi no, neanche ieri sera.
Eh, ਮੈਂ ਇਹਨੂੰ ਕਿਹਾ ਹਾਂ ਬੰਮ ਬੰਮ ਦਾ।
Ieri.
ਆਜੋ ਤੁਹਾਨੂੰ ਹੁਣ ਇੱਥੇ ਦਾ dairy farm ਦਿਖਾਉਂਦੇ ਆ। ਮਾਈ ਨਾਲ ਪਾ ਦੇਣਾ ਹੁਣ ਦੁੱਧ। ਤੇ ਇਹ ਆਪਾਂ ਜਿੱਦਾਂ ਕਹਿੰਦੇ ਪਿੰਡਾਂ 'ਚ ਨਹੀਂ ਆਪਣੇ ਹੁੰਦਾ ਉਹ ਹਿਸਾਬ ਕਿਤਾਬ ਆ, ਘਰ ਦੇ ਲਾਗੇ ਹੀ ਹੈ। ਇੱਥੇ ਹਮੇਸ਼ਾ ਆਪਾਂ ਆ ਜੀਦਾ ਦੁੱਧ ਲੈਣ। ਵੇਖੋ ਇਹਨਾਂ ਦਾ ਸਿਸਟਮ ਬਾਹਲਾ ਵਧੀਆ ਯਾਰ। ਮੈਂ ਥੋੜਾ ਜਿਹਾ ਲੇਟ ਹੋ ਗਿਆ ਵੈਸੇ, ਪਰ ਆ ਜਿਹੜੇ ਨਵੇਂ ਸੂਏ ਸਾਏ ਇੱਧਰ ਰੱਖ ਦਿੰਦੇ ਇੱਕ ਸਾਈਡ ਤੇ, ਵਧੀਆ ਖਵਾਉਂਦੇ ਵੀ ਆ। ਕੱਖ ਜਿਹਾ ਹੀ ਆ ਦੂਜਾ ਹੀ, ਕੀ ਕਹਿੰਦੇ ਪਰਾਲੀ ਆ, ਪਰਾਲੀ ਤੇ ਵੀ ਉਹ ਪਾ ਪੂ ਦਿੰਦੇ ਇਹਨਾਂ ਨੂੰ। ਤੇ ਬਾਹਲਾ ਘੈਂਟ ਕੰਮ ਆ ਇਹਨਾਂ ਦਾ। ਚੱਕੋ ਕਿੱਦਾਂ ਭਾਜੀ, ਵਧੀਆ ਸਿਸਟਮ ਆ। ਕਿੱਦਾਂ ਸਾਹਿਬ ਜੀ, ਠੀਕ ਠਾਕ? ਅੱਛਾ, ਦੇਖੋ ਇਹਨਾਂ ਦਾ ਸਿਸਟਮ, ਇਹ ਦੁੱਧ ਪਾਉਣ ਦੀ ਮਾਈ, ਬੜਾ ਘੈਂਟ ਕੰਮ ਆ ਬਈ ਮਿੱਤਰੋ।
ਇਹਨਾਂ ਦਾ ਸਿਸਟਮ ਦੇਖੋ, ਇਹਨਾਂ ਦਾ ਗਾਈਆਂ ਬੰਨਣ ਦਾ ਸਿਸਟਮ ਦੇਖੋ, ਸੰਗਲ ਪਾਏ ਆ, ਉੱਪਰ ਥੱਲੇ ਆਪ ਹੀ ਜਾਂਦੇ ਆ। ਤੇ ਇਹਨਾਂ ਨਾਲ ਇੱਦਾਂ ਗਾਈਆਂ ਨੂੰ ਬੰਨ੍ਹਦੇ ਉਦੋਂ ਜਦੋਂ ਧਾਰ ਕੱਢਣੀ ਹੁੰਦੀ। ਇੱਕ ਲਓ ਮਿੱਤਰੋ, ਦੁੱਧ ਭਰਤਾ ਆਪਾਂ ਨੂੰ। ਲਓ ਮਿੱਤਰੋ, ਚੈੱਕ ਕਰੋ, ਚੈੱਕ। ਕਹਿੰਦੇ ਇਹਨਾਂ ਦਾ ਜੌਂਡੀਅਰ, ਕਹਿੰਦੇ ਜੌਂਡੀਅਰ, ਜੌਂਡੀਅਰ ਨਹੀਂ ਹੈਗਾ ਵੈਸੇ, ਫੈਂਟ ਆ, ਜਰਮਨ ਦੀ ਕੰਪਨੀ ਆ। ਬੜਾ ਘੈਂਟ ਕੰਮ ਆ ਬਈ ਆ ਟਰੈਕਟਰ ਬੜੇ ਜਾਨ ਚ ਆ। ਮੈਂ ਖੇਤੀ ਦਾ ਕੰਮ ਕਰਦਾ ਰਿਹਾ ਪਹਿਲਾਂ ਤੇ ਉਹਦੇ ਕਰਕੇ ਆਪਾਂ ਨੂੰ ਆਹ ਪੱਠੇ ਕੁਤਰਨ ਵਾਲੀ ਮਸ਼ੀਨ ਆ। ਇਹਦੇ ਵਿੱਚ ਆਹ ਆਹ ਪੰਡ ਆ ਪਰਾਲੀ ਦੀ, ਇਹ ਇਹ 'ਚ ਸਿੱਟ ਦਿੰਦੇ ਇਹਦੇ ਵਿੱਚ। ਆਹ ਦੇ ਕੁਤਰੇ ਪਏ ਆ। ਇਹਨਾਂ ਦਾ ਆਰਾ ਵੇਖੋ ਤੁਸੀਂ, ਬਾਕੀ ਛੱਡੋ, ਹਨੇਰਾ ਜਿਹਾ ਹੋ ਗਿਆ, ਚਲੋ ਥੋੜਾ ਫੇਰ ਦੁਬਾਰਾ ਦਿਨੇ ਵਿਖਾਵਾਂਗੇ ਤੁਹਾਨੂੰ। ਆਹ ਪਰਾਲੀ ਦੀ ਪੰਡ ਇਹ 'ਚ ਸਿੱਟ ਦੇਣੀ ਆ। ਇਹ ਇਹਨਾਂ ਦਾ ਸਾਰਾ ਹੀ ਟਰੈਕਟਰ ਨਾਲ ਚੱਲਦੀ ਆ, ਸ਼ਿਫਟ ਤੇ ਲਾ ਕੇ ਤੇ ਕਰਦੇ ਆ, ਕੁਤਰਦੇ। ਵਧੀਆ ਤਕੜਾ ਜੁਗਾੜ ਬਣਾਇਆ ਬਾ ਆ। ਪੂਰੀ ਪੰਡ ਦੀ ਪੰਡ ਵਿੱਚ ਡਿੱਗ ਜਾਂਦੀ ਉਹਦੇ। ਤੇ ਇੱਧਰ ਵੀ ਦਿਖਾ ਦਈਏ ਤੁਹਾਨੂੰ ਥੋੜਾ ਜਿਹਾ, ਗੇੜਾ ਮਰਾ ਦਈਏ। ਉਹ ਇਹਨਾਂ ਦੇ ਪੱਠੇ ਪਏ ਆ ਸਾਹਮਣੇ, ਇਹ ਪੱਠੇ ਆ। ਛੋਟਾ ਜਿਹਾ ਹੀ ਆ, ਜਿੱਦਾਂ ਆਪਣਾ ਡੇਰਾ ਵਾ, ਇਹਨਾਂ ਦਾ ਡੇਰਾ ਜਿਹਾ ਹੀ ਬਣਾਇਆ ਵਾ। ਇੱਦਾਂ ਆਪਣੇ ਬੜੇ ਵੀਰ ਭਰਾ ਇੱਥੇ ਦੁੱਧ ਲੈਣ ਆਉਂਦੇ ਆ। ਚੱਕੋ। ਲਓ ਮਿੱਤਰੋ, ਦੁੱਧ ਅਸੀਂ ਲੈ ਲਿਆ ਤੇ ਹੁਣ ਤਿਆਰੀ ਆ। ਤੇ ਇਹ ਡੇਰਾ ਹੀ ਆ, ਬੜਾ ਵਧੀਆ ਡੇਰਾ ਬਣਾਇਆ ਇਹਨਾਂ ਨੇ ਇੱਥੇ। ਤੇ ਇੱਥੋਂ ਆਪਾਂ ਹਮੇਸ਼ਾ ਇੱਥੋਂ ਹੀ ਦੁੱਧ ਲਿਜਾਈਦਾ ਆ। ਵੇਖੋ ਪਿੱਛੇ ਇਹਨਾਂ ਦੇ ਘਰ ਕਿੱਡੇ ਸੋਹਣੇ ਪਿੱਛੇ ਆ, ਡੇਰਾ ਹੀ ਆ ਇੱਕ। ਆ ਜਾਓ, ਚੱਲਦੇ ਆ ਫਿਰ।